ਸਭ ਤੋਂ ਪਹਿਲਾਂ ਮੈਂ
ਤੇ ਮੈਂ ਸਾਰਿਆਂ ਨੂੰ ਪਿਆਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਮੈਂ ਭੀਮ ਸਿੰਘ ਧਾਰਮਾ, ਮੈਂਬਰ ਐਸਜੀਪੀਸੀ ਹਲਕਾ ਲੁਧਿਆਣਾ ਸਾਹਿਬ।
ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਤਹਿ ਦਿਲ ਤੋਂ ਸ਼ੁਕਰਾਨਾ ਅਦਾ ਕਰਦਾ
ਮੈਂ ਬਲਦੇਵ ਸਿੰਘ ਜੀ ਕਲਿਆਣ ਦਾ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਲਈ ਨਾਮ ਪ੍ਰਪੋਜ਼ ਕਰਦਾ।
ਕਿ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਅੱਜ ਫੇਰ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਦੇ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਪ੍ਰਧਾਨ ਤੇ ਅਹੁਦੇਦਾਰ ਸਾਹਿਬਾਨ ਦੀ ਚੋਣ ਸੀ, ਉਹਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ।
ਸਾਰਿਆਂ ਦਾ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਹ ਦੱਸਦਿਆਂ ਫਖਰ ਹੁੰਦਾ
ਦਾਸ ਹਰਪ੍ਰੀਤ ਸਿੰਘ ਜੱਟਿਆ, ਮੈਂਬਰ ਝੋਕ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਸ਼ਹਿਰ ਮੁਕੰਦਵਾਲ, ਯੂਨੀਅਨ ਪ੍ਰਧਾਨ ਲਈ
ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜਿਨ੍ਹਾਂ ਦੀ ਉਮੀਦਵਾਰੀ ਦਾ ਐਲਾਨ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਮੈਂਬਰ ਤੇ ਪਾਰਟੀ ਦੀ ਰਾਏ ਤੋਂ ਬਾਅਦ ਕੀਤਾ ਸੀ,
ਬਲਦੇਵ ਸਿੰਘ ਦਾ ਨਾਮ ਖਾਲਿਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹਾਊਸ ਦੇ ਵਿੱਚ 117 ਵੋਟਾਂ ਉਹਨਾਂ ਨੂੰ ਪਈਆਂ ਔਰ ਦੂਜੇ ਪਾਸੇ ਸਰਦਾਰ ਮਿੱਠੂ ਸਿੰਘ ਕਾਹਨਕੇ, ਜਿਹੜੇ ਸਾਡੇ ਦੂਜੇ ਭਰਾਵਾਂ ਨੇ ਉਮੀਦਵਾਰ ਖੜੇ ਕੀਤੇ ਸੀ, ਉਹਨਾਂ ਨੂੰ ਕੱਲੀਆਂ 18 ਵੋਟਾਂ ਪਈਆਂ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਸਿੰਘ ਸਾਹਿਬ ਅਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਪ੍ਰਧਾਨ ਜੀ, ਢੋਲਕ ਸਾਹਿਬ ਸਰਦਾਰ ਲੌਂਗੋਵਾਲ ਸਾਹਿਬ
ਧਾਮੀ ਸਾਹਿਬ ਨੂੰ 117 ਤੇ ਉਹਨਾਂ ਨੂੰ ਇਕੱਲੀਆਂ 18 ਤੇ ਇੱਕ ਵੋਟ ਰੱਦ ਹੋਈ ਹੈ। ਕੁੱਲ 136 ਮੈਂਬਰਾਂ ਨੇ ਵੋਟ ਪੋਲ ਕੀਤੀ ਹੈ ਔਰ ਮੈਂ ਸਾਰੇ ਹਾਊਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬੇਦਾਗ ਸ਼ਖਸੀਅਤ, ਦਰਵੇਸ਼ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਫਿਰ ਦੁਬਾਰਾ ਉਮੀਦਵਾਰ ਐਲਾਨੇ ਗਏ ਸੀ, ਅੱਜ ਬਹੁਤ ਵੱਡੀ ਉਹਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ।
ਤੇ ਗੁਰੂਵਰ ਸਾਹਿਬ, ਮੈਂਬਰ ਸਾਹਿਬ ਔਰ ਮੈਂਬਰ ਸਾਹਿਬਾਨ, ਸਾਰਿਆਂ ਨੂੰ ਫਤਿਹ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਬਲਦੇਵ ਸਿੰਘ ਉਹਨਾਂ ਦੇ ਬਲਦੇਵ ਸਿੰਘ ਕਲਿਆਣ ਦੇ ਨਾਮ ਦੀ ਸਰਕਾਰ ਉੱਤੇ ਮਨਜ਼ੂਰ ਕਰ ਫਿਰ ਹੋਰ ਨਾਮ ਪੇਸ਼ ਹੋਣ ਕਰ ਰਹੇ ਕਰਨਾ ਚਾਹ ਰਹੇ, ਕਿਉਂਕਿ ਹੋਰ ਕੋਈ ਨਾਮ ਪੇਸ਼ ਨਹੀਂ ਹੋਇਆ, ਇਸ ਕਰਕੇ ਸਰਦਾਰ ਬਲਦੇਵ ਸਿੰਘ ਕਲਿਆਣ ਜੀ ਸਰਬਸੰਮਤੀ ਨਾਲ ਯੂਨੀਅਨ ਪ੍ਰਧਾਨ ਉਹ ਜੇਤੂ ਐਲਾਨ ਕਰਦਾ।
ਸਾਰੇ ਹਾਊਸ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਪਿਛਲੇ ਸਾਲ ਵੀ ਜਦੋਂ ਇਲੈਕਸ਼ਨ ਹੋਈ ਸੀ, ਸਾਡੇ ਦੂਜੇ ਪਾਸੇ ਭਰਾਵਾਂ ਨੂੰ 33 ਵੋਟਾਂ ਪਈਆਂ ਸੀ,
ਕੋਈ ਅਗਲਾ ਨਾਂ ਜਨਰਲ ਸਕੱਤਰ ਵਾਸਤੇ ਪੇਸ਼ ਕੀਤਾ ਜਾਵੇ।
ਪਰ ਐਤਕੀ 15 ਹੋਰ ਘੱਟ ਗਈਆਂ। ਮੇਰਾ ਖਿਆਲ ਅਗਲੀ ਵਾਰੀ ਸਰਬਸੰਮਤੀ ਹੋ ਜਾਏਗੀ, ਜੋ ਮੈਨੂੰ ਲੱਗਦਾ ਹੈ, ਕਿਉਂਕਿ ਇੱਕ ਚੰਗੀ ਸ਼ਖਸੀਅਤ ਜਿਹਨੇ ਸਾਰਾ ਸਾਲ ਸਾਰੇ ਮੈਂਬਰ ਸਾਹਿਬਾਨਾਂ ਨੂੰ ਨਾਲ ਲੈ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਸ੍ਰੀ ਜੀਰਾ ਤੋਂ
ਤੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਸਾਰੇ ਪੰਥ ਨੂੰ ਨਾਲ ਲੈ ਕੇ ਜਿਸ ਤਰੀਕੇ ਸੇਵਾ ਕੀਤੀ ਹੈ,
ਸਰਦਾਰ ਬਲਦੇਵ ਸਿੰਘ ਮੰਡਲ ਸਾਹਿਬ, ਉਹਨਾਂ ਦਾ ਨਾਮ ਜਨਰਲ ਸਕੱਤਰ ਵਾਸਤੇ ਪੇਸ਼ ਕਰਦਾ ਹਾਂ।
ਅੱਜ ਉਹਦੀ ਬਦੌਲਤ ਹੈ ਕਿ ਏਡਾ ਵੱਡਾ ਮਾਣ ਜਿਹੜਾ ਹੈ ਉਹ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹਾਊਸ ਨੇ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਕਰੋ ਨਵੇਂ ਕੋਈ ਮੈਂਬਰ।
ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਵਧਾਈ ਵੀ ਪੇਸ਼ ਕਰਦਾ, ਸਾਰੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਵਧਾਈ ਪੇਸ਼ ਕਰਦਾ ਔਰ ਸਾਰੇ ਹਾਊਸ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਕਿ ਜਿਹੜਾ ਏਡੀ ਵੱਡੀ ਉਹਨਾਂ ਨੇ ਜ਼ਿੰਮੇਵਾਰੀ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਤੇ ਪਾਈ ਹੈ ਔਰ ਇਸ ਗੱਲ ਦਾ ਸਾਰਿਆਂ ਨੂੰ ਵਿਸ਼ਵਾਸ ਵੀ ਦਿਵਾਉਣਾ
ਸਾਹਿਬ ਸ੍ਰੀ ਗ੍ਰੰਥ ਸਾਹਿਬ ਦੇ ਪਾਵਨ ਪਵਿੱਤਰ ਹਜ਼ੂਰੀ ਬਿਰਾਜਮਾਨ ਸਿੰਘ ਸਭਾ, ਪ੍ਰਧਾਨ ਸਾਹਿਬ ਅਤੇ ਸਾਰੇ ਮੈਂਬਰ ਸਾਹਿਬ, ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਰਨਜੀਤ ਸਿੰਘ ਮਾਜਰਾ, ਮੈਂਬਰ ਐਸਜੀਪੀਸੀ ਹਲਕਾ ਜਨਰਲ ਸਕੱਤਰ ਦੇ ਪੰਜਾਬ
ਕਿ ਹਮੇਸ਼ਾ ਹੀ ਜਿਹੜੀ ਹੈ ਬਖਸ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਪੰਥ ਦੀ ਹੁੰਦੀ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਪੰਥਕ ਫਤਵਾ ਹੁੰਦਾ ਤੇ ਜਿੰਨਾ ਮਾਣ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਧਾਇਆ, ਅਸੀਂ ਵੀ ਉਸ ਤੋਂ ਵੱਧ ਜ਼ਿੰਮੇਵਾਰੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੇ ਕਾਰਜ ਆ, ਜਿਹੜੇ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੇ ਆ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ 350 ਸਾਲਾ ਸ਼ਤਾਬਦੀ ਹੈ, ਜਿਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਵੀ ਸ਼ਤਾਬਦੀ ਦੇ ਸਮਾਗਮ ਵੱਡੇ ਪੱਧਰ ਦੇ ਉੱਤੇ ਉਲੀਕੇ ਹੋਏ ਆ।
ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋਤ ਦੇ ਗੁਰੂ ਗੁਰੂ ਪਿਆਰੇ ਸੰਗਤ ਦੀ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੱਸੜ, ਹਲਕਾ ਨੰਬਰ 105 ਬਟਾਲਾ। ਮੈਂ ਅੰਗਰੇਜ਼ ਸਿੰਘ ਨਿਰਮਾਣੀ ਸ੍ਰੀ ਵਜ਼ੀਰ ਪ੍ਰਧਾਨ ਦੋ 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 ਚਰਨ ਪੜਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਨਾਮ ਪੇਸ਼ ਕਰਨਾ ਚਾਹੁੰਦੇ,
ਤੋਂ ਮੈਂ ਮਹਿਸੂਸ ਕਰਦਾ, ਜਿੱਥੇ ਮੈਂ ਧਾਮੀ ਸਾਹਿਬ ਨੂੰ ਵਧਾਈ ਦੇਣਾ, ਕਿਉਂਕਿ ਬਾਕੀ ਅਹੁਦੇਦਾਰ ਸਾਹਿਬਾਨ ਦੀ ਚੋਣ ਹਾਲੇ ਚੱਲ ਰਹੀ ਹੈ, ਐਗਜ਼ੈਕਟਿਵ ਦੀ ਚੋਣ ਵੀ ਚੱਲ ਰਹੀ ਹੈ, ਥੋੜ੍ਹੀ ਦੇਰ ਚ ਮੁਕੰਮਲ ਹੋ ਜਾਏਗੀ।
ਕਿਉਂਕਿ ਹੋਰ ਕੋਈ ਨਾਮ ਪੇਸ਼ ਨਹੀਂ ਹੋਇਆ, ਇਸ ਕਰਕੇ ਮੈਂ ਸਰਦਾਰ ਕਾਲ ਸੇਵ ਸਿੰਘ ਮੰਗਦਾ ਉਹਨਾਂ ਨੂੰ ਜਨਰਲ ਸਕੱਤਰ 2025 25 ਦੇ ਆਉਂਦੇ ਬੜੇ ਲਈ ਬਤੌਰ ਜਨਰਲ ਸਕੱਤਰ ਨਿਯੁਕਤੀ ਐਲਾਨ ਕਰਦਾ,
ਮੈਂ ਧਾਮੀ ਸਾਹਿਬ ਨੂੰ ਔਰ ਸਾਰੀ ਜਿਹੜੀ ਟੀਮ ਨਵੀਂ ਚੁਣੀ ਜਾ ਰਹੀ ਹੈ ਉਹਨਾਂ ਦੇ ਨਾਲ ਸਾਰੀ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਔਰ ਸਾਰੇ ਹਾਊਸ ਦਾ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਬਹੁਤ ਵੱਡਾ ਪੰਥਕ ਫਤਵਾ ਜਿਹੜਾ ਇੱਕ ਵਾਰੀ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਪੰਥ ਨੇ ਦਿੱਤਾ।
ਕਿਉਂਕਿ ਹਰ ਸਾਲ ਦੀ ਰਵਾਇਤ 11 ਮੈਂਬਰ ਆਪਣੇ ਚੁਣ ਕੇ ਭੇਜਦੇ ਨੇ, ਕੋਈ ਪ੍ਰਪੋਜ਼ਲ ਜਿਹੜੀ ਆਪਣੀ ਪ੍ਰਪੋਜ਼ ਜਿਹੜੀ 11 ਮੈਂਬਰ ਕਮੇਟੀ।
ਸੋ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਾਡੇ ਸਮਾਜ ਸ਼ਬਦ ਸਾਹਿਬ ਵਾਲੇ
ਚੀਮਾ ਸਾਹਿਬ, ਜਿਸ ਤਰ੍ਹਾਂ ਵਿਰੋਧੀ ਧਿਰ ਨੂੰ ਪਿਛਲੀ ਵਾਰ ਨਾਲੋਂ 15 ਵੋਟਾਂ ਘੱਟ ਮਿਲੀ ਹੈ,
ਕੁਦਰਤੀ ਗੱਲ ਹੈ ਜੀ ਵੀ ਇਹ ਮੈਂਬਰਾਂ ਦੀ ਵੋਟਾਂ ਹੈ ਤੇ ਜਿਹੜੀ ਚੰਗੀ ਕਾਰਗੁਜ਼ਾਰੀ ਸਾਡੀ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਤੁਸੀਂ ਦੇਖੋ ਕਿ ਬਹੁਤ ਪਿਛਲੇ ਸਾਲਾਂ ਨਾਲੋਂ ਇਸ ਵੇਲੇ ਲੋਕਾਂ ਨੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਅਸਲੀ ਸਾਡੀ ਖੇਤਰੀ ਪਾਰਟੀ ਹੈ ਔਰ ਇਹਦੇ ਤੇ ਹੀ ਸਾਨੂੰ ਭਰੋਸਾ ਕਰਕੇ ਚੱਲਣਾ ਚਾਹੀਦਾ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਵਿੱਚ, ਸਿੰਘ ਸਾਹਿਬਾਨ ਦੀ ਹਜ਼ੂਰੀ ਦੇ ਵਿੱਚ, ਸ੍ਰੀ ਗੁਰੂ ਸਾਹਿਬ ਜੀ ਉਹਨਾਂ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੌਜਵਾਨ ਸਾਹਿਬ, ਬਜ਼ੁਰਗ ਸਾਹਿਬ, ਪੱਪੂ ਸਾਹਿਬ ਤੇ ਸਮੂਹ ਮੈਂਬਰ ਸਾਹਿਬਾਨ, ਆਓ ਸੱਚੇ ਪਾਤਸ਼ਾਹ ਦਾ ਸੀਸ ਆਪਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਉਭਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਣਾ ਸ਼ੁਰੂ ਹੋਇਆ, ਇਹ ਉਹਦਾ ਪ੍ਰਤੀਕ ਹੈ, ਤੁਹਾਡੇ ਸਾਹਮਣੇ ਹੈ ਕਿ ਜੋ ਸੇਵਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਜੋ ਸੇਵਾ ਇਸ ਸਮੇਂ ਦੌਰਾਨ, ਹੜ੍ਹਾਂ ਦੇ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ, ਜੋ ਬਾਕੀ ਜਿਹੜੇ ਪੰਜਾਬ ਦੇ ਹੱਕਾਂ ਵਾਸਤੇ, ਹਿੱਤਾਂ ਵਾਸਤੇ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ, ਅੱਜ ਸਾਡੇ ਮੈਂਬਰ ਜਿਹੜੇ ਕੁਝ ਭਰਾ ਸਾਡੇ ਨਾਲੋਂ ਪਿੱਛੇ ਦੂਰ ਸਨ, ਅੱਜ ਉਹਨਾਂ ਨੇ ਵੀ ਆ ਕੇ ਵਾਪਸ ਆਪਣੀ ਮਾਂ ਪਾਰਟੀ ਦਾ ਸਾਥ ਦਿੱਤਾ।
ਮੈਂ ਹੁਣ ਤੋਂ ਮੈਂਬਰਾਂ ਦੇ ਨਾਮ ਪ੍ਰਪੋਜ਼ ਕਰਨ ਲਈ ਪ੍ਰਵਾਨਗੀ ਮੰਗਦਾ। ਮੈਂ ਅਮਰਜੀਤ ਸਿੰਘ ਬਡਾਲਾ, ਮੈਂਬਰ ਐਸਜੀਪੀਸੀ ਹਲਕਾ 11 102 ਨੰਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵੋਟਾਂ ਵੱਧਦੀਆਂ ਤਾਂ ਹੀ ਹੈ ਜੇ ਦੂਜੇ ਪਾਸੇ ਮੈਂਬਰ ਜਿਹੜੇ ਤੁਹਾਡੇ ਨਾਲ ਆ ਕੇ ਖੜਦੇ ਆ।
ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਆਦਿ ਸਾਹਿਬਾਨ ਦੇ ਜਥੇਦਾਰ ਸਾਹਿਬਾਨ, ਐਕਸਲੈਂਸੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧੰਨ
ਸੋ ਬਹੁਤ ਵੱਡੀ ਮੈਂ ਸਮਝਦਾ ਕਿ ਇਹ ਜਿਹੜੀ ਹੈ ਅੱਜ ਦਾ ਰੁਝਾਨ ਹੈ, ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਪੋਜ਼ਿਟਿਵ ਰੁਝਾਨ।
ਚੀਮਾ ਸਾਹਿਬ, ਜਿਹੜਾ ਇਹ ਜਿੱਤ ਕੀ ਮਾਇਨੇ ਰੱਖਦੀ ਅਕਾਲੀ ਦਲ ਲਈ?
ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਵਿੱਤਰ ਨਿੱਘੀ ਗੋਦ ਗੁਰ ਵਿਖੇ ਹਾਜ਼ਰੀ ਸਤਿਕਾਰਯੋਗ ਮੈਂਬਰ ਸਾਹਿਬਾਨ, ਆਓ ਫਤਿਹ ਦੀ ਸਾਂਝ ਪਾਈਏ।
ਦੂਸਰਾ ਸਵਾਲ, ਜਿਹੜੇ ਆ ਵੋਟਾਂ ਦਾ ਆંકੜਾ ਵਧਿਆ, ਇਹ ਕੀ ਸੰਕੇਤ ਕਰਦਾ ਜੀ, ਖਾਸ ਕਰਕੇ ਵਿਰੋਧੀ ਧਿਰ ਦੀਆਂ ਗੱਡੀਆਂ ਜਿਹੜੀਆਂ?
ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅਸੀਂ ਤੇ ਕੋਈ ਵੀ ਜਿਹੜੀ ਜਿੱਤ ਹੁੰਦੀ ਹੈ ਉਹਦੇ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਜੁੜੀ ਹੁੰਦੀ ਹੈ।
ਮੈਂ ਹੋਸਟਲ ਦੇ 11 ਮੈਂਬਰਾਂ ਦੇ ਨਾਂ ਦੀ ਇਸ ਲਈ
ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਵੀ ਫਤਿਹ ਮਿਲੀ ਹੈ, ਨੀਵੇਂ ਹੋ ਕੇ ਅਸੀਂ ਜਿਹੜੀ ਹੈ ਸੰਗਤ ਦੀ ਸੇਵਾ, ਪੰਜਾਬ ਦੀ ਸੇਵਾ, ਪੰਥ ਦੀ ਸੇਵਾ ਕੀਤੀ ਹੈ।
ਬੇਨਤੀ ਹੋਈ ਹੈ, ਮੈਂ ਤੋਂ ਢਾਈ ਕਰਦਾ ਦਵਿੰਦਰ ਪਾਲ ਸਿੰਘ ਗੋਰਾ, ਇਸ ਤੋਂ ਬਾਅਦ ਤੁਹਾਡਾ ਬਟਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਹੁਣ ਵੀ ਜੇ ਭਰੋਸਾ ਸਾਡੇ ਤੇ ਵਧਿਆ ਤੇ ਅਸੀਂ ਫਿਰ ਜਿਹੜੀ ਹੈ ਉਹਦੇ ਉੱਤੇ ਪੂਰਾ ਉਤਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਸਾਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਤੇ। ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਦੇਖ ਲਿਆ, ਬੜਾ ਕੁਝ ਗੁੰਮਰਾਹਕੁੰਨ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੋਇਆ, ਸ਼੍ਰੋਮਣੀ ਕਮੇਟੀ ਤੇ ਹੋਇਆ, ਪਰ ਅੱਜ ਅਖੀਰ ਦੇ ਉੱਤੇ ਸੱਚ ਸੱਚ ਹੀ ਰਹਿੰਦਾ ਹੈ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ, ਪ੍ਰਧਾਨ ਸਾਹਿਬ, ਕਮੇਟੀ ਮੈਂਬਰ ਸਾਹਿਬ,
ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਅੱਜ ਸੱਚ ਜਿਹੜਾ ਫਿਰ ਉਹ ਦੁਬਾਰਾ ਜਿਹੜਾ ਉਹਦਾ ਸਾਥ ਸਾਡੇ ਭਰਾਵਾਂ ਨੇ ਦਿੱਤਾ ਹੈ।
ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡੀ ਫਤਿਹ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਸੀ ਸਾਡੇ ਕੋਲ 35 ਮੈਂਬਰ ਨੇ, ਪਰ 18 ਰਹਿ ਗਏ ਨੇ, ਘਟ ਗਏ ਨੇ।
ਸੋ ਮੈਂ ਗੁਰਪ੍ਰੀਤ ਸਿੰਘ ਭੱਟਾ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਮੋਗਾ 39, ਜੋ ਹਾਊਸ ਵੱਲੋਂ 11 ਮੈਂਬਰਾਂ
ਕਿ ਲੋਕ ਜਿਹੜੇ ਜਾਗਰੂਕ ਹੋ ਗਏ ਨੇ ਕਿ ਇਹਨਾਂ ਭਗੌੜਿਆਂ ਵਾਲੇ ਪਾਸੇ ਨਹੀਂ ਜਾਣਾ ਜੀ।
ਦੇਖੋ, ਮੈਂ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਇਹਨਾਂ ਰੁਝਾਨਾਂ ਨੂੰ ਉਹਨਾਂ ਨੂੰ ਜਿਹੜਾ ਬੈਠ ਕੇ ਵਿਚਾਰਨਾ ਜ਼ਰੂਰ ਕਰਨਾ ਚਾਹੀਦਾ ਕਿ ਲੋਕੀ ਫੁੱਟ ਪਾਉਣ ਵਾਲੇ ਕੰਮ ਨੂੰ ਪਸੰਦ ਨਹੀਂ ਕਰਦੇ।
ਦੀ ਪ੍ਰਵਾਨਗੀ ਹੋਈ ਹੈ, ਮੈਂ ਟਾਈਮ ਤੇ ਵਜ਼ੀਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੇਟੀ ਲਈ 11 ਮੈਂਬਰਾਂ ਦੀ ਪ੍ਰਪੋਜ਼ਲ ਆਈ ਆ।
ਇਸ ਕਰਕੇ ਜਨਤਾ ਪੰਥ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਚਾਹੁੰਦਾ।
ਉਹ ਮੈਂ ਮਿਸਟਰ ਦੇ ਸਾਹਮਣੇ ਤੇ ਸਾਹਿਬ ਨੂੰ ਬੇਨਤੀ ਕਰੂੰਗਾ, ਤੁਸੀਂ ਜਿਹੜਾ ਨਾਮ ਆ ਉਹ ਪ੍ਰਪੋਜ਼ ਕਰ ਦਿਓ, ਤਾਂ ਕਿ ਜਿਹੜਾ ਇਹ 11 ਮੈਂਬਰੀ ਕਮੇਟੀ ਆ, ਇਹਦਾ ਅਨਾਉਂਸ ਕੀਤਾ ਜਾਵੇ।
ਜਿਹੜੇ ਆਪਾਂ ਦੂਜਿਆਂ ਦੇ ਕਹਿਣ ਦੇ ਉੱਤੇ ਆਪਣੀਆਂ ਜਥੇਬੰਦੀਆਂ ਨੂੰ, ਸੰਸਥਾਵਾਂ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਉਹਦੇ ਅਲਟੀਮੇਟਲੀ ਇਹੀ ਨਤੀਜੇ ਹੁੰਦੇ। ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਨੂੰ ਵਿਚਾਰਨਾ ਚਾਹੀਦਾ, ਸੋਚਣਾ ਚਾਹੀਦਾ। ਬੜਾ ਵੱਡਾ ਜਿਹੜੇ ਨਵੇਂ ਨਵੇਂ ਪ੍ਰਧਾਨ ਬਣੇ ਸੀ, ਇਹ ਪਹਿਲੀ ਵਾਰੀ ਹੋਇਆ ਕਿ ਅੱਧ ਚ ਆ ਗਏ।
ਫਿਰ ਤੁਸੀਂ ਆਪਣੇ ਜਥੇਬੰਦੀ ਦੇ ਰਾਹੀਂ ਤੇ ਨਹੀਂ ਆਉਣਗੇ।
ਪ੍ਰਧਾਨਗੀ ਬਣਦਿਆਂ ਸਾਰ ਹੀ 35 ਦਾ ਦਾਅਵਾ ਕੱਲ੍ਹ ਕੀਤਾ ਸੀ, 18 ਤੇ ਆ ਗਏ, ਅੱਧ ਚ ਆ ਗਏ। ਇਸ ਕਰਕੇ 17.5 17 ਤਾਂ ਹੋ ਨਹੀਂ ਸਕਦੇ, ਇਸ ਕਰਕੇ ਅੱਧ ਚ ਆ ਗਏ। ਇਹਦੇ ਬਾਰੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਗੁੰਮਰਾਹ ਕਰਕੇ ਆਪਣੀ ਸੰਸਥਾ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਮਾਂ ਪਾਰਟੀ ਦਾ ਨੁਕਸਾਨ ਕਰੋਗੇ ਤੇ ਨਾਲ ਸਮਰਥਨ ਨਹੀਂ ਰਹੇਗਾ।
17 18 ਤੇ ਪਹਿਲਾਂ ਹੀ ਸੀ ਉਹਨਾਂ ਦੇ ਆਉਂਦੇ ਸੀ, 17 18 ਹੀ ਆਉਂਦੇ ਸੀ। ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਕੋਈ ਵਾਧਾ ਨਹੀਂ ਮਿਲਿਆ ਇਹਨਾਂ ਨੂੰ।
ਨਹੀਂ ਹੋਣਾ।
ਘਟੇ ਤਾਂ ਜ਼ਰੂਰ ਆ, ਇਹ ਤਾਂ ਜ਼ਿੰਮੇਵਾਰੀ ਉਹਨਾਂ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਪਿਛਲੀ ਵਾਰੀ 33 ਸੀ ਤੇ ਐਤਕੀ 33 ਤੋਂ ਜਿਹੜੇ ਘਟ ਕੇ 18 ਆ ਗਏ।
ਜਿਹੜੇ ਗੁੰਮਰਾਹ ਹੋ ਗਏ ਉਹਨਾਂ ਦੇ ਨਾਲ ਚੱਲਣ ਦੇ ਨੇ, ਉਹਨਾਂ ਨੂੰ ਸੋਚਣਾ ਨਹੀਂ ਚਾਹੀਦਾ ਕਿ ਸਾਨੂੰ ਲੀਡਰ ਗਲਤ ਮਿਲ ਗਿਆ।
ਨਹੀਂ, ਮੈਂ ਤਾਂ ਕਿਹਾ ਅਗਲੀ ਵਾਰ ਨੂੰ ਸਰਬਸੰਮਤੀ ਹੋ ਜਾਏਗੀ। ਮੈਂ ਤਾਂ ਕਹਿ ਤਾ ਜਿਸ ਸਪੀਡ ਨਾਲ ਕੰਮ ਚੱਲਿਆ, ਕਿਉਂਕਿ ਅਸੀਂ ਤਾਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਕੱਠੇ ਹੋਵੋ। ਪੰਜਾਬ ਦੀ, ਪੰਥ ਦੀ ਬਹੁਤ ਵੱਡੀਆਂ ਚੁਣੌਤੀਆਂ, ਜੋ ਹਾਲ ਇਸ ਵੇਲੇ ਪੰਜਾਬ ਦਾ ਹੋ ਗਿਆ, ਜਿਸ ਤਰੀਕੇ ਸਾਡੇ ਕੋਲੋਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਖੋਹੀਆਂ ਜਾ ਰਹੀਆਂ ਆ।
ਵਾਹਿਗੁਰੂ ਜੀ, ਬੈਠੋ, ਜਾਗਰੂਕ ਹੋ, ਬੈਠੋ। ਵਾਹਿਗੁਰੂ
ਪੰਜਾਬ ਯੂਨੀਵਰਸਿਟੀ 'ਚ ਕੀ ਕੁਝ ਹੋਇਆ, ਇਹ ਵੱਡੇ ਮਸਲੇ ਨੇ ਜਿਹੜੇ ਇਕੱਠੇ ਹੋ ਕੇ ਲੜਨੇ ਪੈਣੇ ਆ।
ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ।
ਇਸ ਕਰਕੇ ਸਾਰਿਆਂ ਨੂੰ ਇਕਜੁੱਟ ਇਹਨਾਂ ਚੀਜ਼ਾਂ ਦੇ ਉੱਤੇ ਹੋਣਾ ਚਾਹੀਦਾ।
ਪ੍ਰਧਾਨ ਜੀ ਪਤਾ ਨਹੀਂ।
ਬਹੁਤ ਧੰਨਵਾਦ ਜੀ, thank you.